ਵਰਦੇ ਮੀਂਹ ਵਿੱਚ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ। ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਪਿੰਡ ਬਾਉਪੁਰ ਦੇ ਨਾਲ ਲੱਗਦੇ ਇਲਾਕਿਆਂ 'ਚ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਕੀਤਾ ਗਿਆ ਦੌਰਾ। ਲੋਕਾਂ ਦੇ ਨਾਲ ਕੀਤੀ ਗਈ ਗੱਲਬਾਤ ਤੇ ਉਹਨਾਂ ਦੀ ਸਮੱਸਿਆ ਨੂੰ ਜਾਣਿਆ। ਤੇ ਜਦੋਂ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਮਗਰ ਆਪਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉੱਤੇ, ਪੰਜਾਬ ਗੁਰੂਆਂ ਦੇ ਨਾਮ ਦੇ ਉੱਤੇ ਜਿਉਂਦਾ। ਪੰਜਾਬ ਦੇ ਵਿੱਚ ਕੋਈ ਵੀ ਆਫਤ ਆਵੇ, ਮੁਸ਼ਕਲ ਆਵੇ, ਤਾਂ ਇੱਥੇ ਸਾਡਾ ਇਹੋ ਜਿਹਾ ਭਾਈਚਾਰਾ ਵਾ ਵੀ ਲੋਕ ਇੱਕ ਦੂਜੇ ਦਾ ਸਹਾਰਾ ਬਣਦੇ ਆ, ਆਸਰਾ ਬਣਦੇ ਆ। ਖਾਸ ਕਰਕੇ ਗੁਰੂ ਘਰਾਂ ਦੇ ਜਿਹੜੇ ਦਰਵਾਜ਼ੇ ਉਹ ਖੋਲ੍ਹ ਦਿੱਤੇ ਜਾਂਦੇ ਆ। ਜਿਵੇਂ ਇਸ ਸੁਲਤਾਨਪੁਰ ਲੋਧੀ ਦੇ ਇਲਾਕੇ ਦੇ ਵਿੱਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਬੜਾ ਹੜ੍ਹ ਆਇਆ, ਉਹਦੇ ਤੋਂ ਬਾਅਦ ਤੇਈ ਦੇ ਵਿੱਚ ਬਹੁਤ ਆਇਆ ਤੇ ਐਤਕੀ ਪੱਚੀ ਦੇ ਵਿੱਚ ਦੁਬਾਰਾ ਆ ਗਿਆ। ਮੈਂ ਹੁਣੇ ਜਦੋਂ ਇਲਾਕੇ ਦੇ ਕੁਝ ਸੱਜਣਾਂ ਦੇ ਨਾਲ ਗੱਲਬਾਤ ਕੀਤੀ ਆ ਤੇ ਉਹ ਬੜੇ ਦੁਖੀ ਆ, ਕਿਉਂਕਿ ਅਠਾਰਾਂ ਦੇ ਵਿੱਚ ਵੀ ਉਹਨਾਂ ਦੀਆਂ ਫਸਲਾਂ ਬਰਬਾਦ ਹੋਈਆਂ, ਕਈ ਘਰ ਢੱਠੇ, ਤੇਈ ਦੇ ਵਿੱਚ ਵੀ ਉਹੀ ਕੁਝ ਝੱਲਿਆ ਤੇ ਅੱਜ ਪੱਚੀ ਦੇ ਵਿੱਚ ਫਿਰ ਉਹਨੂੰ ਉਹ ਝੱਲ ਰਹੇ ਆ। ਇਹਦੇ ਲਈ ਇਹ ਆ ਕਿ ਸਰਕਾਰ ਨੂੰ ਇਹਦਾ ਕੋਈ ਪੱਕਾ ਹੱਲ ਕੱਢਣਾ ਚਾਹੀਦਾ ਤਾਂ ਕਿ ਸਾਡੇ ਜਿਹੜੇ ਲੋਕ ਬੜੇ ਮਿਹਨਤਕਸ਼ ਲੋਕ ਆ, ਮਿਹਨਤ ਕਰਨ ਵਾਲੇ ਆ, ਆਪੋ ਆਪਣਾ ਗੁਜ਼ਾਰਾ ਕਰਦੇ ਆ, ਉਹਨਾਂ ਦੀਆਂ ਜ਼ਮੀਨਾਂ ਵੀ ਖਰਾਬ ਹੁੰਦੀਆਂ ਔਰ ਫਿਰ ਦੋ ਦੋ ਸਾਲ ਲੱਗ ਜਾਂਦੇ ਜ਼ਮੀਨਾਂ ਪੱਧਰੀਆਂ ਕਰਨ ਤੇ, ਔਰ ਉਹਦੇ ਲਈ ਫਿਰ ਪੈਸਾ ਚਾਹੀਦਾ। ਇਹ ਤੋਂ ਇਲਾਵਾ ਘਰ ਢਹਿ ਜਾਂਦੇ ਆ। ਤਾਂ ਸਰਕਾਰ ਨੂੰ ਇਹਨਾਂ ਲੋਕਾਂ ਦੀ ਹਾਲਤ ਨੂੰ ਦੇਖਦਿਆਂ ਇਹਦਾ ਕੋਈ ਪੱਕਾ ਹੱਲ ਕੱਢਣਾ ਚਾਹੀਦਾ। ਆਪਣੇ ਲੋਕ ਡੁੱਬਣ ਲਈ ਨਹੀਂ ਛੱਡਣੇ ਚਾਹੀਦੇ, ਕਿਉਂਕਿ ਇਹ ਕੋਈ ਇੱਕ ਵਾਰੀ ਨਹੀਂ, ਅਠਾਰਾਂ ਚ ਆ ਰਿਹਾ ਵਾ, ਤੇਈ ਚ ਆ ਰਿਹਾ, ਪੱਚੀ ਦੇ ਵਿੱਚ ਤੀਜੀ ਵਾਰੀ ਆ ਗਿਆ, ਤਾਂ ਇਹਦਾ ਹੱਲ ਕੱਢਣਾ ਚਾਹੀਦਾ। ਦੂਜਾ, ਮੈਂ ਸਮੁੱਚੇ ਲੋਕਾਂ ਨੂੰ, ਖਾਸ ਕਰਕੇ ਸਿੱਖ ਕੌਮ ਨੂੰ ਅਪੀਲ ਕਰਦਾ ਕਿ ਜਿਵੇਂ ਮੈਂ ਹੁਣੇ ਇਹਨਾਂ ਦੇ ਸਰਪੰਚ ਸਾਹਿਬ ਨਾਲ ਗੱਲ ਕਰ ਰਿਹਾ ਸੀ ਔਰ ਇਹਨਾਂ ਨੇ ਦੱਸਿਆ ਵੀ ਜਦੋਂ ਪਾਣੀ ਉਤਰਨਾ ਤੇ ਉਦੋਂ ਤੋਂ ਬਾਅਦ ਇਹਨਾਂ ਦੀਆਂ ਬਹੁਤ ਸਾਰੀਆਂ ਲੋੜਾਂ, ਉਹਨਾਂ ਲੋੜਾਂ ਦੇ ਵਿੱਚ ਬੀਜ ਦੀ ਲੋੜ ਆ, ਖਾਦ ਦੀ ਲੋੜ ਆ ਜਾਂ ਹੋਰ ਜਿਹੜੇ ਆ, ਤਾਂ ਸਾਡੇ ਲੋਕਾਂ ਨੂੰ, ਸਾਡੀ ਕੌਮ ਨੂੰ ਜਾਂ ਜਿੰਨੇ ਵੀ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਲੋਕ ਆ, ਉਹ ਬਾਅਦ ਵਿੱਚ ਵੀ ਹੜ੍ਹਾਂ ਤੋਂ ਬਾਅਦ ਇਹਨਾਂ ਪਿੰਡਾਂ 'ਚ ਆਉਣ, ਮੈਂ ਵੀ ਆਉਂਗਾ, ਆਪਾਂ ਇਹਨਾਂ ਦੇ ਕੋਲ ਬਹੀਏ ਤੇ ਅਸਲ ਦੇ ਵਿੱਚ ਇਹਨਾਂ ਨੂੰ ਬਾਅਦ 'ਚ ਕੀ ਲੋੜ ਆ, ਮਿਲ ਜੁਲ ਕੇ ਉਹਦਾ ਹੱਲ ਕਰਨਾ ਚਾਹੀਦਾ ਔਰ ਉਹ ਚੀਜ਼ਾਂ ਜਿਹੜੀਆਂ ਉਹ ਦੇਣੀਆਂ ਚਾਹੀਦੀਆਂ।
ਤੀਜੀ ਗੱਲ ਇਹ ਆ ਕਿ ਜਿਵੇਂ ਇੱਥੇ ਮੈਂ ਦੇਖ ਰਿਹਾ ਵਾਂ ਕਿ ਬਹੁਤ ਸਾਰੇ ਲੰਗਰ ਇੱਥੇ ਲੱਗੇ ਹੋਏ ਆ, ਸੰਤ ਮਹਾਂਪੁਰਸ਼ਾਂ ਵੱਲੋਂ, ਬਾਬਾ ਸੁੱਖਾ ਸਿੰਘ ਜੀ ਹੋਣਾ ਵੱਲੋਂ ਲੱਗੇ ਆ, ਵਾਰਸੇ ਪੰਜਾਬ ਵੱਲੋਂ ਲੱਗੇ ਆ, ਔਰ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਆ ਸੁਲਤਾਨਪੁਰ ਲੋਧੀ, ਉੱਥੋਂ ਵੀ ਉਹ ਕਾਫੀ ਪ੍ਰਬੰਧ ਕਰ ਰਹੇ ਆ। ਔਰ ਮੈਂ ਇਲਾਕੇ ਦੇ ਜਦੋਂ ਸੱਜਣਾਂ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਵੀ ਸਾਨੂੰ ਇਹਨਾਂ ਨੇ ਕਿਹਾ ਵੀ ਹਰ ਤਰੀਕੇ ਦਾ ਸਹਿਯੋਗ ਦੇਵਾਂਗੇ। ਇਹੋ ਹੀ ਸਾਡਾ ਪੰਜਾਬ ਆ ਵੀ ਇੱਕ ਦੂਜੇ ਦਾ ਆਪਾਂ ਸਹਾਰਾ ਬਣੀਏ। ਔਰ ਜਿਵੇਂ ਇੱਥੇ ਸੰਗਤ ਲੰਗਰ ਜਾਂ ਚਾਰਾ ਲੈ ਕੇ ਆਈ ਆ, ਇਹ ਸ਼ਲਾਘਾਯੋਗ ਆ। ਮੈਂ ਗੁਰੂ ਅੱਗੇ ਅਰਦਾਸ ਕਰਦਾ ਕਿ ਮਹਾਰਾਜ ਜਿਹੜੇ ਵੀ ਇੱਥੇ ਜਥੇਬੰਦੀਆਂ ਆਈਆਂ, ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜਾਂ ਜਿਹੜੇ ਵੀ ਇਹਨਾਂ ਦਾ ਦੁੱਖ ਦਰਦ ਸੁਣਨ ਆਏ ਆ। ਪਰ ਇਹ ਤੇ ਲੋਕਾਂ ਦੇ ਵੱਲੋਂ ਅਸੀਂ ਸਾਰੇ ਜਾਣੇ ਜਿਹੜਾ ਟੈਕਸ ਆ ਉਹ ਸਰਕਾਰ ਨੂੰ ਦਿੰਨੇ ਆ। ਹਰ ਇੱਕ ਚੀਜ਼ ਖਰੀਦੀ ਜਾਂਦੀ ਆ, ਉਹਦੇ ਤੇ ਟੈਕਸ ਲੱਗਦਾ। ਟੈਕਸ ਸਾਡਾ ਸੈਂਟਰ ਸਰਕਾਰ ਨੂੰ ਵੀ ਜਾਂਦਾ, ਟੈਕਸ ਸਾਡਾ ਇੱਥੋਂ ਦੀ ਸਟੇਟ ਸਰਕਾਰ ਨੂੰ ਵੀ ਜਾਂਦਾ। ਤੋ ਇਹ ਸਭ ਤੋਂ ਪਹਿਲਾਂ ਸਰਕਾਰਾਂ ਦਾ ਫਰਜ਼ ਆ ਵੀ ਇਹ ਇਲਾਕੇ ਦੇ ਲੋਕਾਂ ਦਾ ਪੱਕਾ ਹੱਲ ਕੱਢਿਆ ਜਾਵੇ। ਪੱਕਾ ਹੱਲ ਕੱਢ ਕੇ ਜਿਹੜਾ ਪਾਣੀ ਵਾਰ-ਵਾਰ ਇਹਨਾਂ ਦੀਆਂ ਫਸਲਾਂ ਦੀ, ਇਹਨਾਂ ਦੇ ਘਰਾਂ ਦੀ, ਇਹਨਾਂ ਦੇ ਸਰਮਾਏ ਦੀ ਬਰਬਾਦੀ ਨਾ ਕਰੇ। ਇਸ ਕਰਕੇ ਸਰਕਾਰ ਨੂੰ ਇਹਨਾਂ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ ਔਰ ਹੜ੍ਹ ਜਾਣ ਤੋਂ ਬਾਅਦ ਇਹਨਾਂ ਦੇ ਇਲਾਕੇ ਜਾਣ ਕੇ ਬਹਿਣਾ ਚਾਹੀਦਾ ਵਾ ਇੱਥੋਂ ਦੇ ਨੁਮਾਇੰਦਿਆਂ ਨੂੰ, ਔਰ ਬਹਿ ਕੇ ਇਹਨਾਂ ਦੀਆਂ ਮੁਸ਼ਕਲਾਂ ਸੁਣਨਾ ਚਾਹੀਦੀਆਂ। ਦੇਖੋ, ਸਰਕਾਰ ਚਾਹਵੇ ਤੇ ਹਰ ਚੀਜ਼ ਦਾ ਹੱਲ ਕੀਤਾ ਜਾ ਸਕਦਾ, ਕਿਉਂਕਿ ਉਹਨਾਂ ਕੋਲ ਪੈਸਾ ਵੀ ਹੈਗਾ, ਉਹਨਾਂ ਕੋਲ ਸਾਧਨ ਵੀ ਹੈਗੇ ਆ, ਤੇ ਆਪਣੇ ਲੋਕਾਂ ਨੂੰ ਡੁੱਬਣ ਲਈ ਇਦਾਂ ਛੱਡ ਨਹੀਂ ਦੇਣਾ ਚਾਹੀਦਾ। ਮੈਂ ਇਹੋ ਹੀ ਕਹਿਣਾ ਸਰਕਾਰ ਨੂੰ ਵੀ ਇਹਨਾਂ ਦੀਆਂ ਮੰਗਾਂ ਵੱਲ ਧਿਆਨ ਦਿਓ, ਇਹ ਜਿਹੜੇ ਹੜ੍ਹ ਆਉਂਦੇ ਇਹਦਾ ਕੋਈ ਪੱਕਾ ਹੱਲ ਕੱਢਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।